ਸੋਸ਼ਲ ਮੀਡੀਆ ਤੇ ਬਿਹਾਰੀ ਕਿਰਤੀ ਕਾਮਿਆਂ ਦੇ ਪ੍ਰਤੀ ਬੜੀ ਨਫ਼ਰਤ ਫੈਲਾਈ ਜਾਂਦੀ ਹੈ, ਜਦ ਕਿ ਜਿਹੜੀਆਂ ਬੁਰਾਈਆਂ ਇਹਨਾਂ ਬਿਹਾਰੀ ਕਿਰਤੀ ਕਾਮਿਆਂ ਦੇ ਵਿੱਚ ਦੱਸੀਆਂ ਜਾਂਦੀਆਂ ਨੇ, ਉਹ ਇੱਥੋਂ ਦੇ ਪੰਜਾਬੀਆਂ ਵਿੱਚ ਵੀ ਪਾਈਆਂ ਜਾਂਦੀਆਂ ਨੇ। ਜਿਹੜੇ ਸਬਜ਼ੀ ਵਾਲੇ ਦੀ ਫੋਟੋ ਦਿਖਾ ਕੇ ਲਿਖਿਆ ਹੁੰਦਾ ਹੈ ਕਿ ਸਬਜ਼ੀ ਹਮੇਸ਼ਾ ਆਪਣੇ ਪੰਜਾਬੀ ਭਾਈ ਤੋਂ ਹੀ ਖਰੀਦੋ, ਉਹਦੇ ਹਮੇਸ਼ਾ ਦਾੜ੍ਹੀ ਕੇਸ ਰੱਖੇ ਹੁੰਦੇ ਨੇ ਤੇ ਸਿਰ 'ਤੇ ਪੱਗ ਬੰਨ੍ਹੀ ਹੁੰਦੀ ਹੈ। ਇਹ ਤੋਂ ਇਹ ਪਤਾ ਚੱਲਦਾ ਹੈ ਕਿ ਇਸ ਨਫ਼ਰਤ ਦੀ ਜੜ੍ਹ ਸਿਰਫ ਤੇ ਸਿਰਫ ਉਹ ਧੂਤਾ ਬਿਰਤੀ ਹੈ, ਜਿਹਦੇ ਮੁਤਾਬਕ ਪੰਜਾਬੀ ਸਿਰਫ ਉਹ ਲੋਕ ਹੀ ਹੁੰਦੇ ਨੇ ਜਿਹੜੇ ਦਾੜ੍ਹੀ ਕੇਸ ਰੱਖਦੇ ਹੋਣ ਤੇ ਪੱਗ ਬੰਨ੍ਹਦੇ ਹੋਣ। ਪਰ ਇਸ ਧੂਤਾ ਬਿਰਤੀ ਤੋਂ ਉਲਟ ਸਮਾਜ ਦੇ ਸਿਰਜਣਹਾਰ ਤੇ ਪਾਲਣਹਾਰ ਸਾਰੇ ਹੀ ਕਿਰਤੀ ਕਾਮੇ ਸਾਡੇ ਲਈ ਮਾਣ ਦੇ ਪਾਤਰ ਨੇ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਹੋਣ, ਕਿਸੇ ਵੀ ਧਰਮ ਜਾਤ ਦੇ ਜਾਂ ਕਿਸੇ ਵੀ ਇਲਾਕੇ ਦੇ। ਇਹ ਲੋਕ ਸਾਡੇ ਵਡੇਰਿਆਂ ਦੀਆਂ ਕਹਾਣੀਆਂ ਵਿਚਲੇ ਧਰਤੀ ਹੇਠਲੇ ਬਲਦ ਨੇ।